ਨੇ। ਤੇ ਕਾਜੀ ਸਲਾਰਦੀਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗਿਆ, ਸਤਿਗੁਰੂ ਜੀ, ਤੁਹਾਡੀ ਸ਼ਰਨ ਵਿੱਚ ਲੋਕ ਆਉਂਦੇ ਨੇ, ਨਮਸਕਾਰਾਂ ਕਰਦੇ, ਮੱਥੇ ਟੇਕਦੇ ਨੇ ਤੇ ਆਪਣੀ ਮਨੋਕਾਮਨਾ ਦੀ ਅਰਦਾਸ ਕਰਦੇ ਨੇ, ਤੇ ਤੁਸੀਂ ਉਹਨਾਂ ਨੂੰ ਮਨੋਕਾਮਨਾ ਪੂਰੀ ਹੋਣ ਦੀ ਅਸੀਸ ਦਿੰਦੇ ਹੋ, ਜਦ ਕਿ ਜੋ ਕਰਮਾਂ ਦੇ ਵਿੱਚ ਲਿਖਿਆ ਉਹੀ ਕੁਝ ਮਿਲਣਾ ਹੈ, ਤੇ ਜੇ ਕਰਮਾਂ ਵਿੱਚ ਲਿਖੇ ਤੋਂ ਉਲਟ ਤੁਸੀਂ ਕੁਝ ਅਸੀਸ ਦਿੰਦੇ ਹੋ ਕਿ ਜਿਹੜੀ ਚੀਜ਼ ਕਰਮਾਂ ਵਿੱਚ ਨਹੀਂ ਉਹ ਵੀ ਮਿਲ ਜਾਏ ਤੁਸੀਂ ਅਸੀਸ ਦਿੰਦੇ ਹੋ, ਇਹ ਤੇ ਰੱਬ ਦੇ ਭਾਣੇ ਦੇ ਉਲਟ ਹੈ। ਤੇ ਫਿਰ ਸਤਿਗੁਰੂ ਜੀ ਕਹਿਣ ਲੱਗੇ, ਕਾਜੀ ਜੀ, ਬੇਸ਼ੱਕ ਤੁਸੀਂ ਜੋ ਸੋਚਦੇ ਹੋ ਠੀਕ ਹੈ, ਪਰ ਗੁਰੂ ਵੀ ਪਰਮਾਤਮਾ ਦਾ ਰੂਪ ਹੈ, ਜਿਹੜਾ ਗੁਰੂ ਦੀ ਸ਼ਰਨ ਵਿੱਚ ਆਉਂਦਾ ਹੈ। ਸਤਿਗੁਰੂ ਜੀ ਕਹਿਣ ਲੱਗੇ, ਗੁਰੂ ਕਿਰਪਾ ਕਰਦਾ ਹੈ, ਸ਼ਰਨ ਵਿੱਚ ਆਇਆਂ ਦੇ ਲੇਖ ਕਰਮ ਬਦਲ ਦਿੰਦਾ ਹੈ। ਕਾਜੀ ਕਹਿੰਦਾ, ਜੀ ਉਹ ਕਿਵੇਂ? ਸਤਿਗੁਰੂ ਜੀ ਸਿੱਖ ਨੂੰ ਕਹਿਣ ਲੱਗੇ ਕਿ ਤੋਸ਼ੇਖਾਨੇ ਵਿੱਚ ਜਾਓ, ਇੱਕ ਮੋਹਰ ਤੇ ਸਾਫ਼ ਕਾਗਜ਼ ਲੈ ਕੇ ਆਓ। ਸਿੱਖ ਗਿਆ, ਤੋਸ਼ੇਖਾਨੇ ਦੇ ਵਿੱਚੋਂ ਇੱਕ ਮੋਹਰ ਲੈ ਆਂਦੀ, ਸਾਫ਼ ਕਾਗਜ਼ ਲੈ ਆਂਦਾ, ਸਿਆਹੀ ਲੈ ਆਂਦੀ। ਸਤਿਗੁਰੂ ਜੀ ਕਹਿਣ ਲੱਗੇ, ਕਾਜੀ ਸਾਹਿਬ, ਆਹ ਜਿਹੜੀ ਮੋਹਰ ਹੈ ਇਹਦੇ ਅੱਖਰ ਪੜ੍ਹੋ। ਕਾਜੀ ਸਲਾਰਦੀਨ ਜਿਹੜਾ ਉਹ ਕਹਿੰਦਾ, ਜੀ ਸਤਿਗੁਰੂ, ਇਸ ਮੋਹਰ ਤੇ ਤੇ ਅੱਖਰ ਉਲਟੇ ਲਿਖੇ ਪਏ ਨੇ, ਕਿਵੇਂ ਪੜ੍ਹੇ ਜਾ ਸਕਦੇ ਨੇ? ਇਹ ਨਹੀਂ ਪੜ੍ਹੇ ਜਾ ਸਕਦੇ। ਤੇ ਸਤਿਗੁਰੂ ਜੀ ਨੇ ਉਸ ਮੋਹਰ ਨੂੰ ਸਿਆਹੀ ਵਿੱਚ ਡੁਬੋਇਆ। ਜਦੋਂ ਕਾਗਜ਼ ਦੇ ਉੱਪਰ ਮੋਹਰ ਲਾ ਦਿੱਤੀ ਤੇ ਸਤਿਗੁਰੂ ਕਹਿਣ ਲੱਗੇ, ਕਾਜੀ ਸਾਹਿਬ, ਹੁਣ ਪੜ੍ਹੋ। ਤੇ ਕਾਜੀ ਨੇ ਉਸੇ ਵੇਲੇ ਉਹ ਮੋਹਰ ਤੇ ਲਿਖੇ ਹੋਏ ਅੱਖਰ ਪੜ੍ਹ ਦਿੱਤੇ। ਸਤਿਗੁਰੂ ਜੀ ਕਹਿਣ ਲੱਗੇ, ਹੁਣ ਕਿਵੇਂ ਪੜ੍ਹੇ ਗਏ? ਕਹਿੰਦਾ, ਜੀ ਸਿੱਧੇ ਹੋ ਗਏ। ਸਤਿਗੁਰੂ ਕਹਿਣ ਲੱਗੇ, ਬਸ ਇਹੀ ਗੁਰੂ ਦੇ ਚਰਨਾਂ ਤੇ ਨਮਸਕਾਰ ਕਰਨ ਦਾ ਲਾਭ ਹੈ ਕਿ ਜਿਹੜੇ ਬੰਦੇ ਨੇ ਸਾਰੀ ਜ਼ਿੰਦਗੀ ਭੈੜੇ ਕਰਮ ਕੀਤੇ, ਉਹਨੂੰ ਉਹਦੇ ਕੀਤੇ ਹੋਏ ਕਰਮਾਂ ਦਾ ਫਲ ਦੁੱਖ ਦੇ ਰੂਪ ਵਿੱਚ ਮਿਲਦਾ ਹੈ, ਪਰ ਜਦੋਂ ਉਹ ਗੁਰੂ ਦੀ ਸ਼ਰਨ ਵਿੱਚ ਆ ਕੇ ਆਪਣੇ ਅਵਗੁਣਾਂ ਤੋਂ ਤੋਬਾ ਕਰਦਾ ਹੈ, ਆ ਕੇ ਅਰਦਾਸ ਕਰ ਦਿੰਦਾ, ਸਤਿਗੁਰੂ ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਣ, ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਜਦੋਂ ਕੋਈ ਆ ਕੇ ਗੁਰੂ ਦੀ ਸ਼ਰਨ ਵਿੱਚ ਅਰਦਾਸ ਕਰਦਾ, ਸਤਿਗੁਰ ਆਇਓ ਸ਼ਰਨ ਤੁਮਾਰੀ, ਤੁਹਾਰੀ ਮਿਲੈ ਸੁਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ, ਅਵਰ ਨ ਸੁਝੈ ਦੂਜੀ ਠਾਰ, ਹਾਰ ਪਰਿਓ ਤਉ ਦਵਾਰੀ, ਲੇਖਾ ਛੋੜ ਅਲੇਖੈ ਛੁਟਹਿ, ਹਮ ਨਿਰਗੁਣ ਲਿਹੋ ਉਬਾਰੀ। ਸਤਿਗੁਰੂ ਜੀ ਕਹਿੰਦੇ, ਗੁਰੂ ਕਿਰਪਾ ਕਰਕੇ ਉਹਦੇ ਮੱਥੇ ਦੇ ਪੁੱਠੇ ਲੇਖ ਵੀ ਸਿੱਧੇ ਕਰ ਦਿੰਦਾ। ਇਸ ਕਰਕੇ ਗੁਰੂ ਦੀ ਸ਼ਰਨ ਵਿੱਚ ਆਇਆ ਲੇਖ ਮਿਟਦੇ ਤੇ ਨਹੀਂ, ਪਰ ਸਤਿਗੁਰੂ ਕਹਿੰਦੇ ਪੁੱਠੇ ਸਿੱਧੇ ਹੋ ਜਾਂਦੇ। ਕੀਤੇ ਕਰਮਾਂ ਦਾ ਫਲ ਜਿਹੜਾ ਹੈ ਉਹਨੂੰ ਦੁੱਖ ਦੇ ਰੂਪ ਵਿੱਚ ਸਤਿਗੁਰੂ ਸੁਪਨੇ ਦੇ ਵਿੱਚ ਵੀ ਕਈ ਵਾਰ ਭੁਗਵਾ ਕੇ, ਭਾਵ ਥੋੜ੍ਹੇ ਰੂਪ ਵਿੱਚ ਉਹਨੂੰ ਦੁੱਖ ਦੇ ਕੇ ਤੇ ਉਹਦਾ ਜਨਮ ਮਰਨ ਕੱਟ ਦਿੰਦੇ ਨੇ। ਕੀਤੇ ਹੋਏ ਕਰਮਾਂ ਦਾ ਜਿਹੜਾ ਫਲ ਹੈ ਸਤਿਗੁਰੂ ਕਿਰਪਾ ਕਰਕੇ ਉਹਦੀ ਭੁੱਲ ਬਖਸ਼ਵਾ ਦਿੰਦੇ ਨੇ। ਇਹ ਗੁਰੂ ਦੀ ਸ਼ਰਨ ਵਿੱਚ ਆਉਣ ਦਾ ਲਾਭ।